ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਅੱਜ ਕੱਲ੍ਹ ਗਤੀਵਿਧੀਆਂ ਬਹੁਤ ਤੇਜ਼ ਹੋ ਰਹੀਆਂ ਨੇ। ਅੱਜ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਫਿਰ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹ ਲਗਾਤਾਰ ਹੁਕਮ ਤੇ ਹੁਕਮ ਸੁਣਾਉਂਦੇ ਨਜ਼ਰ ਆ ਰਹੇ ਨੇ ਔਰ ਉਸੇ ਦੇ ਵਿੱਚ ਇੱਕ ਹੋਰ ਹੁਕਮ ਨਿਸ਼ਾਨ ਸਾਹਿਬ ਦੇ ਸੰਬੰਧੀ। ਹਰ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਨਿਸ਼ਾਨ ਸਾਹਿਬ ਹੁੰਦੇ ਨੇ। ਨਿਸ਼ਾਨ ਸਾਹਿਬ ਸਿੱਖ ਪੰਥ ਦੀ ਇੱਕ ਸਰਮੌਰ ਅਤੇ ਅਤ ਜ਼ਰੂਰੀ ਐਸਪੈਕਟ ਹੈ, ਜਿਨ੍ਹਾਂ ਦਾ ਹੋਣਾ ਗੁਰਦੁਆਰਾ ਸਾਹਿਬ ਦੇ ਵਿੱਚ, ਸਿੱਖ ਪੰਥ ਦੇ ਵਿੱਚ ਬਹੁਤ ਜ਼ਰੂਰੀ ਹੈ, ਮਹੱਤਵਪੂਰਨ ਹੈ। ਪਰ ਨਿਸ਼ਾਨ ਸਾਹਿਬ ਦੇ ਨਾਲ ਵੀ ਛੇੜਛਾੜ ਹੋਈ ਹੈ। ਕਈ ਵੱਡੇ ਤੱਥ ਸਾਹਮਣੇ ਆਏ ਨੇ ਜਦੋਂ ਦਾ ਧਰਮ ਪ੍ਰਚਾਰ ਕਮੇਟੀ ਨੇ ਹੁਕਮ ਜਾਰੀ ਕੀਤਾ ਹੈ ਕਿ ਨਿਸ਼ਾਨ ਸਾਹਿਬ ਦਾ ਰੰਗ ਕੇਸਰੀ ਨਹੀਂ ਹੋਣਾ ਚਾਹੀਦਾ ਔਰ ਹੁਕਮ ਜਾਰੀ ਕੀਤੇ ਗੁਰਦੁਆਰਿਆਂ ਨੂੰ ਕਿ ਨਿਸ਼ਾਨ ਸਾਹਿਬ ਦੇ ਉੱਤੇ ਜਿਹੜੇ ਰੁਮਾਲਾ ਸਾਹਿਬ ਨੇ, ਉਹਨਾਂ ਦਾ ਰੰਗ ਜਿਹੜਾ ਉਹ ਅਸਲ ਜਿਹੜਾ ਰੰਗ ਹੈਗਾ ਉਹ ਲਗਾਇਆ ਜਾਵੇ, ਯਾਨੀ ਕਿ ਬਸੰਤੀ ਜਾਂ ਸੁਰਮਈ ਰੰਗ ਜਿਹੜਾ ਆ ਉਹ ਨਿਸ਼ਾਨ ਸਾਹਿਬ ਤੇ ਹੋਣਾ ਚਾਹੀਦਾ ਹੈ, ਕੇਸਰੀ ਰੰਗ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਕਈ ਤੱਥ ਸਾਹਮਣੇ ਆ ਰਹੇ ਨੇ। ਇੱਕ ਸਮਾਂ ਇਹੋ ਜਿਹਾ ਵੀ ਸੀ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਕਹਿੰਦੇ ਕਿ ਕੇਸਰੀ ਨਿਸ਼ਾਨ ਸਾਹਿਬ ਹੋਣ ਦਾ ਪੱਖ ਪੂਰਿਆ ਸੀ। ਹਾਲਾਂਕਿ ਹੁਣ ਤਰਕ ਦਿੱਤਾ ਗਿਆ ਕਿ ਕੇਸਰੀ ਨਿਸ਼ਾਨ ਸਾਹਿਬ ਦਾ ਹੋਣਾ ਭਗਵਾਂ ਰੰਗ ਜਿਹੜਾ ਆ ਉਹਦਾ ਪ੍ਰਤੀਕ ਦਿੰਦਾ ਆ। ਹਾਲਾਂਕਿ ਸਿੱਖ ਪੰਥ ਦੇ ਵਿੱਚ ਦੋ ਹੀ ਰੰਗ ਨਿਸ਼ਾਨ ਸਾਹਿਬ ਦੇ ਜਿਹੜੇ ਪ੍ਰਚਲਿਤ ਦੱਸੇ ਗਏ ਨੇ, ਜਿਹੜੇ ਇੱਕ ਬਸੰਤੀ ਰੰਗ ਹੈ ਤੇ ਦੂਸਰਾ ਰੰਗ ਸੁਰਮਈ ਰੰਗ ਹੈ। ਇਹੀ ਦੋ ਰੰਗ ਜਿਹੜੇ ਨੇ ਉਹ ਨਿਸ਼ਾਨ ਸਾਹਿਬ ਦੇ ਹੋਣੇ ਚਾਹੀਦੇ, ਨਿਸ਼ਾਨ ਸਾਹਿਬ ਦੀ ਪੋਸ਼ਾਕ ਦੇ ਹੋਣੇ ਚਾਹੀਦੇ ਹੈ ਔਰ ਗੁਰਦੁਆਰਿਆਂ ਨੂੰ ਹੁਕਮ ਵੀ ਇਸੇ ਮੁਤੱਲਕ ਜਾਰੀ ਕਰ ਦਿੱਤੇ ਗਏ ਨੇ। ਪਰ ਵਿਰਸਾ ਸਿੰਘ ਵਲਟੋਹਾ ਵਾਲਾ ਵਿਵਾਦ ਕੀ ਹੈ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਵਿਰਸਾ ਸਿੰਘ ਵਲਟੋਹਾ ਅਤੇ ਇੱਕ ਪੱਤਰਕਾਰ ਸਰਦਾਰ ਜਗਤਾਰ ਸਿੰਘ ਦੇ ਵਿੱਚ ਅਸਿੱਧੇ ਤੌਰ ਦੇ ਉੱਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਹੋਈਆਂ ਸੀ, ਜਿਹਦੇ ਵਿੱਚ ਕਥਿਤ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੇ ਤਰਕ ਦਿੱਤਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਕੇਸਰੀ ਨਿਸ਼ਾਨ ਰੱਖਦੇ ਸੀ, ਜਿਸ ਤੋਂ ਬਾਅਦ ਪੱਤਰਕਾਰ ਜਗਤਾਰ ਸਿੰਘ ਦਾ ਕਥਿਤ ਤੌਰ ਦੇ ਉੱਤੇ ਇੱਕ ਵੱਖਰਾ ਬਿਆਨ ਵੀ ਸੀਗਾ। ਪਰ ਇਸ ਮਾਮਲੇ ਨੂੰ ਲੈ ਕੇ ਕੀ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਨੇ ਉਹ ਭਗਵਾਂ ਰੰਗ ਜਿਹੜਾ ਹੈ ਉਹ ਰੱਖਣਾ ਚਾਹੁੰਦੇ ਸੀ ਨਿਸ਼ਾਨ ਸਾਹਿਬ ਦਾ, ਕਿਉਂਕਿ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਪੰਥ ਦੇ ਵੱਲੋਂ ਕਿ ਪੰਥ ਦੇ ਅੰਦਰ ਭਗਵਾਂਕਰਨ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਪੰਥ ਦੇ ਅੰਦਰ ਭਗਵਾਂਕਰਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਔਰ ਇਸ ਦੀ ਸ਼ੁਰੂਆਤ ਨਿਸ਼ਾਨ ਸਾਹਿਬ ਤੋਂ ਕੀਤੀ ਗਈ ਹੈ, ਇਹ ਵੀ ਇਲਜ਼ਾਮ ਜਿਹੜਾ ਉਹ ਲਗਾਇਆ ਗਿਆ। ਇਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜ਼ਿਕਰ ਵੀ ਕਰ ਦਿੱਤਾ ਗਿਆ। ਕਥਿਤ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੇ ਤਰਕ ਵੀ ਦਿੱਤਾ ਸੀ ਕਹਿੰਦੇ, ਔਰ ਇਸ ਦੇ ਬਾਵਜੂਦ ਇਸ ਨੂੰ ਕਾਊਂਟਰ ਵੀ ਕੀਤਾ ਗਿਆ ਇੱਕ ਪੱਤਰਕਾਰ ਵੱਲੋਂ, ਇਹ ਵੀ ਕਥਿਤ ਤੌਰ ਦੇ ਉੱਤੇ ਗੱਲ ਜਿਹੜੀ ਆ ਉਹ ਕਹੀ ਗਈ ਹੈ। ਹੁਣ ਗੱਲ ਇੱਥੇ ਖੜਦੀ ਹੈ ਕਿ ਕੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਭਗਵਾਂਕਰਨ ਕੀਤਾ ਜਾ ਰਿਹਾ, ਭਗਵਾਂ ਰੰਗ ਪੰਥ ਦੇ ਅੰਦਰ ਲਿਆਇਆ ਜਾ ਰਿਹਾ, ਜਦਕਿ ਪੰਥ ਦੇ ਅੰਦਰ ਭਗਵੇਂ ਰੰਗ ਦਾ ਕੋਈ ਮਹੱਤਵ ਹੀ ਨਹੀਂ ਹੈ, ਜਦਕਿ ਬਸੰਤੀ ਜਾਂ ਸੁਰਮਈ ਰੰਗ ਜਿਹੜਾ ਉਹ ਹੋਣਾ ਮੁਕੱਰਰ ਕੀਤਾ ਗਿਆ ਆ। ਉਸੇ ਤਰ੍ਹਾਂ ਜਿਵੇਂ ਪੰਥ ਦੀ ਮਰਿਆਦਾ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਆ ਕਿ ਇਹੀ ਦੋ ਰੰਗ ਹੋਣੇ ਚਾਹੀਦੇ, ਇਹ ਮੁਕੱਰਰ ਕੀਤਾ ਗਿਆ ਅਤੇ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਨਹੀਂ ਲਗਾਏ ਜਾਣਗੇ। ਕਈ ਵਾਰ ਤਰਕ ਦਿੱਤਾ ਜਾਂਦਾ ਹੈ ਕਿ ਖਾਲਸਾ ਰਾਜ ਵੇਲੇ ਵੀ ਸੁਰਮਈ ਰੰਗ ਦੇ ਨਿਸ਼ਾਨ ਸਾਹਿਬ ਹੁੰਦੇ ਸਨ।
ਔਰ ਉਸ ਤੋਂ ਬਾਅਦ ਤਰਕ ਦਿੱਤਾ ਜਾਂਦਾ ਕਿ ਬਸੰਤੀ ਰੰਗ ਦੇ ਵੀ ਰਹੇ ਨੇ, ਪਰ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਨੇ ਉਹਨਾਂ ਦੇ ਉੱਤੇ ਕਈ ਗੀਤ ਵੀ ਬਣ ਗਏ, ਕਈ ਸ਼ਬਦ ਬਣ ਗਏ। ਇਹਨਾਂ ਦੇ ਬਾਵਜੂਦ ਕੇਸਰੀ ਨਿਸ਼ਾਨ ਸਾਹਿਬ ਡਿਸਕੰਟੀਨਿਊ ਕਰ ਦਿੱਤੇ ਗਏ ਨੇ। ਜਿਹੜੀ ਉਹ ਪੋਸ਼ਾਕ ਹੈ, ਪੋਸ਼ਾਕ ਦਾ ਰੰਗ ਹੈ ਕੇਸਰੀ, ਉਸ ਨੂੰ ਡਿਸਕੰਟੀਨਿਊ ਕਰ ਦਿੱਤਾ ਗਿਆ ਔਰ ਕਹਿ ਦਿੱਤਾ ਗਿਆ ਕਿ ਪੰਥ ਦੀ ਮਰਿਆਦਾ ਅਨੁਸਾਰ ਬਸੰਤੀ ਜਾਂ ਸੁਰਮਈ ਰੰਗ ਦੀ ਪੋਸ਼ਾਕ ਜਿਹੜੀ ਆ ਉਹ ਨਿਸ਼ਾਨ ਸਾਹਿਬ ਦੇ ਉੱਤੇ ਪਾਈ ਜਾਵੇ। ਇਹਨਾਂ ਹੁਕਮਾਂ ਤੋਂ ਬਾਅਦ ਕੀ ਕੁਝ ਹੋਵੇਗਾ, ਇਹਦੇ ਉੱਤੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਸ ਦੇ ਵਿੱਚ ਇਤਿਹਾਸ ਦਾ ਇੱਕ ਬੜਾ ਵੱਡਾ ਤੱਥ ਮੌਜੂਦ ਹੈ। ਨਾ ਸਿਰਫ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਸਗੋਂ ਉਸ ਤੋਂ ਪਹਿਲਾਂ ਖਾਲਸਾ ਰਾਜ ਅਤੇ ਮਰਿਆਦਾ ਅਨੁਸਾਰ ਜਿਹੜੇ ਹੁਕਮ ਮੁਕਰਰ ਕੀਤੇ ਗਏ ਨੇ। ਇੱਥੋਂ ਤੱਕ ਕਿ ਸਿੰਘਾਂ ਦੇ ਰੰਗ ਕਿਹੜੇ ਨੇ, ਸਿੰਘਾਂ ਨੂੰ ਕੁਝ ਰੰਗ ਵੀ ਮਖਸੂਸ ਨੇ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ, ਜਿਨ੍ਹਾਂ ਦੇ ਵਿੱਚ ਬਸੰਤੀ ਅਤੇ ਸੁਰਮਈ ਰੰਗ ਜਿਹੜਾ ਉਹ ਅਹਿਮ ਰੰਗ ਨੇ। ਖੈਰ, ਇਸ ਦੇ ਬਾਵਜੂਦ ਜੋ ਕੁਝ ਹੋਊਗਾ ਆਉਂਦੇ ਸਮੇਂ ਨੂੰ ਉਹ ਵੇਖਣਾ ਹੋਵੇਗਾ। ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇੱਕ ਸਰਕੂਲਰ ਵੀ ਜਾਰੀ ਕਰ ਦਿੱਤਾ ਗਿਆ, ਜਿਹਦੇ ਮੁਤਾਬਕ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਇਹ ਹੁਕਮ ਹੋਇਆ ਹੈ ਕਿ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵਿੱਚ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਬਸੰਤੀ ਜਾਂ ਸੁਰਮਈ ਹੋਣਗੇ। ਹੁਣ ਹੁੰਦਾ ਕਿ ਨਹੀਂ ਇਸ ਤਰ੍ਹਾਂ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.